ਗਗਨ ਦਮਾਮਾ ਬਾਜਿਓ, ਪਰਿਓ ਨਿਸਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਖੇਤ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੇ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਇਹ punjab ਦੀ ਪਾਵਨ ਪਵਿੱਤਰ ਧਰਤੀ ਉਹਨਾਂ ਮਹਾਨ ਸੂਰਵੀਰ ਯੋਧਿਆਂ ਦੇ ਰੰਗ ਦੇ ਨਾਲ ਰੰਗੀ ਹੋਈ ਹੈ, ਜਿਨ੍ਹਾਂ ਮਹਾਨ ਸਿੰਘਾਂ ਸ਼ਹੀਦਾਂ ਨੇ ਪੰਥ ਵਾਸਤੇ ਅਤੇ ਇਸ punjab ਦੀ ਪਾਵਨ ਪਵਿੱਤਰ ਧਰਤੀ ਉੱਤੇ ਆਪਣਾ ਰਕਤ ਡੋਲ੍ਹਿਆ ਹੈ। ਸਮਾਂ ਪੈਣ ਤੇ ਜਦੋਂ ਵੀ punjab ਤੇ ਕੋਈ ਭੀੜ ਬਣੀ ਹੈ, ਗੁਰ ਪੀਰਾਂ ਦੀ ਧਰਤੀ ਤੇ ਕੋਈ ਇਹੋ ਜਿਹਾ ਸਮਾਂ ਬਣਿਆ ਹੈ ਜਿੱਥੇ ਉਹਨਾਂ ਸੂਰਬੀਰ ਮਹਾਨ ਯੋਧਿਆਂ ਦੀ ਇਸ ਦੇਸ਼ ਨੂੰ, ਇਸ ਪੰਥ ਨੂੰ ਲੋੜ ਪਈ ਹੈ, ਤਾਂ ਉਹਨਾਂ ਮਹਾਨ ਯੋਧਿਆਂ ਨੇ ਅੱਗੇ ਹੋ ਕਰਕੇ ਗਰੀਬ ਮਜਲੂਮਾਂ ਦੀ ਰਾਖੀ ਵਾਸਤੇ ਹੱਸ ਹੱਸ ਕੇ ਸ਼ਹੀਦੀ ਜਾਮ ਪੀਤੇ ਹਨ, ਜੰਗੀ ਮੈਦਾਨ ਦੇ ਵਿੱਚ ਜੂਝੇ ਹਨ।
ਅੱਜ ਇੱਕ ਪਾਵਨ ਪਵਿੱਤਰ ਸਥਾਨ ਮੋਹਾਲੀ ਜ਼ਿਲ੍ਹੇ ਦੇ ਵਿੱਚ ਐਸੇ ਹੀ ਮਹਾਨ ਯੋਧਿਆਂ ਦੀ ਯਾਦ ਦਿਵਾਉਂਦਾ ਹੈ, ਜਿੱਥੇ ਤਕਰੀਬਨ 500 ਸਿੰਘ ਅਤੇ ਇੱਕ ਮਹਾਨ ਸਿੱਖ ਜਥੇਦਾਰ ਜਰਨੈਲ ਨੇ ਆਪਣੀ ਸ਼ਹੀਦੀ ਪਾਈ ਹੈ। ਉਹ ਪਾਵਨ ਪਵਿੱਤਰ ਸਥਾਨ ਸਿੰਘ ਸ਼ਹੀਦਾਂ sohana sahab ਹੈ। ਬਹੁਤ ਦੂਰ ਦਰਾਡੇ ਤੋਂ ਸੰਗਤਾਂ ਚੱਲ ਕਰਕੇ ਇਸ ਪਾਵਨ ਪਵਿੱਤਰ ਸਥਾਨ ਤੇ ਆ ਕਰਕੇ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਵਿੱਚ ਨਤਮਸਤਕ ਹੁੰਦੀਆਂ ਹਨ ਅਤੇ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੀਆਂ ਹਨ। ਉਹ ਮਹਾਨ ਸ਼ਹੀਦ ਸ਼੍ਰੀਮਾਨ ਜਥੇਦਾਰ baba hanuman singh ji, ਜਿਨ੍ਹਾਂ ਨੇ ਗਰੀਬ ਮਜਲੂਮਾਂ ਦੀ ਰਾਖੀ ਵਾਸਤੇ, ਜਿਨ੍ਹਾਂ ਨੇ punjab ਦੇ ਹੱਕ ਹਕੂਕਾਂ ਵਾਸਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਜੰਗ ਦੇ ਮੈਦਾਨ ਦੇ ਵਿੱਚ ਜੂਝਦਿਆਂ ਹੋਇਆਂ ਸ਼ਹੀਦੀ ਜਾਮ ਪੀਤੇ ਸਨ। ਸ਼੍ਰੀਮਾਨ ਜਥੇਦਾਰ baba hanuman singh ji ਦਾ ਪ੍ਰਕਾਸ਼ ਸੰਨ 1755 ਜ਼ਿਲ੍ਹਾ ਜੀਰੇ ਦੇ ਨਾਰਾਇਣ ਸਿੰਘ ਵਾਲਾ ਵਿਖੇ ਪਿਤਾ ਗਰਜਾ ਸਿੰਘ ਦੇ ਘਰ ਮਾਤਾ ਹਰਨਾਮ ਕੌਰ ਦੀ ਪਾਵਨ ਪਵਿੱਤਰ ਕੁੱਖੋਂ ਹੋਇਆ ਸੀ। ਜੇ ਗੁਰਮੁਖੋ ਆਪਾਂ baba hanuman singh ji ਦੇ ਬਚਪਨ ਦੇ ਜੀਵਨ ਦੇ ਵਿੱਚ ਝਾਤੀ ਮਾਰੀਏ, ਜਥੇਦਾਰ baba hanuman singh ji ਬਚਪਨ ਤੋਂ ਹੀ ਬੜੇ ਕਹਿਣੀ ਅਤੇ ਕਥਨੀ ਦੇ ਪੂਰੇ ਸਨ। ਬਚਪਨ ਤੋਂ ਹੀ ਗੁਰਬਾਣੀ ਦੇ ਰੰਗ ਵਿੱਚ ਰਤਿਆ ਰਹਿਣਾ, ਨਾਮ ਸਿਮਰਨ ਦਾ ਅਭਿਆਸ ਕਰਨਾ, ਛੋਟੇ-ਛੋਟੇ ਬੱਚਿਆਂ ਦੇ ਨਾਲ ਟੋਲੀਆਂ ਬਣਾ ਕਰਕੇ ਸ਼ਸਤਰ ਵਿੱਦਿਆ ਦਾ ਅਭਿਆਸ ਕਰਨਾ, ਜੰਗੀ ਜੌਹਰਾਂ ਦਾ ਅਭਿਆਸ ਕਰਨਾ ਸ਼੍ਰੀਮਾਨ ਜਥੇਦਾਰ baba hanuman singh ਦੇ ਜੀਵਨ ਦੇ ਵਿੱਚ ਸੀ।
ਪਿਤਾ ਵੱਲੋਂ ਬਚਪਨ ਦੇ ਵਿੱਚ ਹੀ ਨਾਮ ਦੀ ਗੁੜ੍ਹਤੀ ਉਹਨਾਂ ਪੁਰਖਾਂ ਪਾਸੋਂ ਮਿਲੀ ਸੀ ਜੋ ਸਤਿਗੁਰਾਂ ਦੇ ਦਰਬਾਰ ਦੇ ਅਨੰਨ ਸਿੱਖ ਸਨ। ਪਿਤਾ ਗਰਜਾ ਸਿੰਘ ਜੀ ਜਦੋਂ ਵੀ ਕਿਤੇ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਜਾਂਦੇ, ਦਰਬਾਰ ਸਾਹਿਬ ਜਾਣਾ, ਕਿਤੇ ਵੀ ਦਰਸ਼ਨਾਂ ਵਾਸਤੇ ਜਾਣਾ, ਨਾਲ baba hanuman singh ਜੀਆਂ ਨੇ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਸ਼ਨ ਕਰਨੇ ਅਤੇ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਬੈਠ ਕਰਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਆਨੰਦ ਮਾਣਨਾ। ਜੋ ਸਤਿਗੁਰਾਂ ਦੇ ਰੰਗ ਵਿੱਚ ਰਤੇ ਹੁੰਦੇ ਹਨ ਗੁਰਮੁਖੋ, ਉਹ ਲੋਕ ਭਲਾਈ ਵਾਸਤੇ ਆਪਣੀਆਂ ਜਾਨਾਂ ਵਾਰ ਦਿੰਦੇ ਹਨ। ਸ਼ਹੀਦੀਆਂ ਵੀ ਉਹ ਦੇ ਸਕਦੇ ਹਨ ਜਿਨ੍ਹਾਂ ਦੇ ਜੀਵਨ ਦੇ ਵਿੱਚ ਨਾਮ ਹੋਵੇ, ਜਿਨ੍ਹਾਂ ਦੇ ਜੀਵਨ ਦੇ ਵਿੱਚ ਸਿਮਰਨ ਦੀ ਕਮਾਈ ਹੋਵੇ, ਜਿਨ੍ਹਾਂ ਦੇ ਜੀਵਨ ਦੇ ਵਿੱਚ ਕੁਝ ਅਧਿਆਤਮਿਕਤਾ ਦੀ ਗੱਲ ਹੋਵੇ, ਸ਼ਹੀਦੀਆਂ ਵੀ ਉਹ ਪਾਉਂਦੇ ਹਨ ਗੁਰਮੁਖੋ। ਸਾਡੇ ਵਰਗੇ ਬੈਠ ਕੇ ਘਰਾਂ ਵਿੱਚ ਕੇਵਲ ਗੱਲਾਂ ਕਰ ਸਕਦੇ ਹਨ, ਅਸੀਂ ਕਿੰਤੂ ਪਰੰਤੂ ਕਰ ਸਕਦੇ ਹਨ, ਪਰ ਗੁਰਮੁਖੋ ਜੋ ਗੁਰਸਿੱਖਾਂ ਦਾ ਜੀਵਨ ਹੁੰਦਾ ਹੈ, ਜੋ ਸਿੰਘਾਂ ਸ਼ਹੀਦਾਂ ਦਾ ਜੀਵਨ ਹੁੰਦਾ ਹੈ, ਉਹ ਕਥਨੀ ਅਤੇ ਕਰਨੀ ਤੋਂ ਪਾਰ ਹੁੰਦਾ ਹੈ। baba hanuman singh ji ਨੇ ਬਚਪਨ ਤੋਂ ਹੀ ਗੁਰਮਤਿ ਦੀ ਵਿੱਦਿਆ ਅਭਿਆਸ ਕਰਨੀ, 5 ਗ੍ਰੰਥੀ, 10 ਗ੍ਰੰਥੀ, ਬੇਅੰਤ ਬਾਣੀਆਂ ਦਾ ਜਾਪ ਕੀਤਾ। ਫੇਰ ਜਦੋਂ ਆਪ ਥੋੜੇ ਜਵਾਨ ਹੋਏ, ਆਪ ਜੀ ਬਾਬਾ ਅਕਾਲੀ ਫੂਲਾ ਸਿੰਘ ਅਤੇ ਅਕਾਲੀ ਬਾਬਾ ਨੈਣਾ ਸਿੰਘ ਜੀ ਦੇ ਨਾਲ ਫੌਜਾਂ ਵਿੱਚ ਸ਼ਾਮਲ ਹੋ ਕਰਕੇ ਅਕਾਲੀ ਬੁੱਢਾ ਦਲ ਦੇ ਵਿੱਚ ਆਪ ਜੀ ਪ੍ਰਵੇਸ਼ ਕਰਦੇ ਹੋ। ਅਕਾਲੀ ਬੁੱਢਾ ਦਲ ਦੇ ਵਿੱਚ ਆਪ ਜੀ ਨੇ ਬਹੁਤ ਸੇਵਾਵਾਂ ਨਿਭਾਈਆਂ। ਜੰਗ ਦੇ ਮੈਦਾਨਾਂ ਵਿੱਚ ਆਪ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਨਾਲ ਅਤੇ ਧੰਨ ਬਾਬਾ ਅਕਾਲੀ ਨੈਣਾ ਸਿੰਘ ਜੀ ਦੇ ਨਾਲ ਜੰਗੀ ਜੌਹਰ ਵਿਖਾਉਂਦੇ ਸਨ। ਆਪ ਜੀ ਨੇ ਕਈ ਜੰਗਾਂ ਦੇ ਵਿੱਚ ਭਾਗ ਲਿਆ, ਜਿਨ੍ਹਾਂ ਜੰਗਾਂ ਦੇ ਵਿੱਚ ਕਸ਼ਮੀਰ ਦੀ ਜੰਗ, ਪੇਸ਼ਾਵਰ ਦੀ ਜੰਗ, ਮੁਲਤਾਨ ਦੀ ਜੰਗ ਅਤੇ ਨੌਸ਼ਹਿਰਾ ਦੀ ਜੰਗ ਵਿੱਚ ਆਪ ਆਪਣੀ ਜੰਗੀ ਜੌਹਰਾਂ ਦਾ ਲੋਹਾ ਮਨਵਾ ਚੁੱਕੇ ਸਨ।
baba hanuman singh ji ਤੋਂ ਅੰਗਰੇਜ਼ ਫੌਜਾਂ ਅਤੇ ਅਫਗਾਨੀ ਫੌਜਾਂ ਬਹੁਤ ਭੈ ਖਾਂਦੀਆਂ ਸਨ। ਜਦੋਂ ਕਿਤੇ ਜੰਗ ਦੇ ਮੈਦਾਨ ਵਿੱਚ ਇਹ ਰੌਲਾ ਪੈ ਜਾਣਾ ਕਿ ਅਕਾਲੀ ਫੌਜਾਂ ਮੈਦਾਨੇ ਜੰਗ ਦੇ ਵਿੱਚ ਆ ਗਈਆਂ ਹਨ, ਤਾਂ ਅਫਗਾਨ ਫੌਜਾਂ ਤੇ ਅੰਗਰੇਜ਼ ਫੌਜਾਂ ਆਪਣੇ ਸ਼ਸਤਰ ਛੱਡ ਕੇ ਭੱਜ ਜਾਇਆ ਕਰਦੀਆਂ ਸਨ। baba hanuman singh ji ਨੇ ਜੰਗ ਦੇ ਮੈਦਾਨ ਦੇ ਵਿੱਚ ਬਹੁਤ ਜੋਹਰ ਵਿਖਾਏ ਤੇ ਜਦੋਂ ਅਕਾਲੀ ਬਾਬਾ ਫੂਲਾ ਸਿੰਘ ਨੌਸ਼ਹਿਰਾ ਦੀ ਜੰਗ ਦੇ ਵਿੱਚ ਸ਼ਹੀਦੀ ਜਾਮ ਪੀ ਜਾਂਦੇ ਹਨ ਤੇ ਪੰਥ ਦੇ ਸਾਹਮਣੇ ਇਹ ਸਵਾਲ ਖੜਾ ਹੁੰਦਾ ਹੈ ਕਿ ਹੁਣ ਗਾਹਾਂ ਅਕਾਲੀ ਬੁੱਢਾ ਦਲ ਦੇ ਪੰਥ ਦੀ ਬਾਗਡੋਰ ਕਿਸ ਸੂਰਮੇ ਦੇ ਹੱਥ ਵਿੱਚ ਦਿੱਤੀ ਜਾਵੇ। ਸਭ ਤੋਂ ਪਹਿਲੀ ਜੋ ਜੰਗ ਅੰਗਰੇਜ਼ਾਂ ਦੇ ਨਾਲ ਹੁੰਦੀ ਹੈ ਗੁਰਮੁਖੋ, ਉਹ ਜੰਗ ਸੀ ਮੁੱਦਕੀ ਦੀ ਜੰਗ। ਮੁੱਦਕੀ ਦੀ ਜੰਗ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਦੇ ਨਾਲ ਰਲ ਕਰਕੇ ਸ਼ਾਮ ਸਿੰਘ ਅਟਾਰੀ ਵਾਲਾ ਅਤੇ baba hanuman singh ji ਨੇ ਵੱਧ ਚੜ੍ਹ ਕੇ ਇਸ ਜੰਗ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਜੰਗ ਦੇ ਮੈਦਾਨ ਦੇ ਵਿੱਚ ਬਹੁਤ ਸ਼ੂਰਵੀਰਤਾ ਦੇ ਨਾਲ ਬਾਬਾ ਅਕਾਲੀ ਫੂਲਾ ਸਿੰਘ ਦੇ ਸ਼ਹਾਦਤ ਤੋਂ ਬਾਅਦ baba hanuman singh ji ਤੇ ਸ਼ਾਮ ਸਿੰਘ ਅਟਾਰੀ ਵਾਲੇ ਜੰਗ ਦੇ ਮੈਦਾਨ ਦੇ ਵਿੱਚ ਜੂਝਦੇ ਹਨ। ਪਰ ਇਹ ਕੌਮ ਦੀ ਬਦਕਿਸਮਤੀ ਰਹੀ ਹੈ ਗੁਰਮੁਖੋ, ਕਹਿੰਦੇ ਕੌਮ ਕਦੇ ਨਾ ਹਾਰੇ ਜੇ ਸਿੱਖ ਨੂੰ ਸਿੱਖ ਨਾ ਮਾਰੇ। ਇਹ ਕੌਮ ਕਦੇ ਸ਼ਸਤਰਾਂ ਹਥਿਆਰਾਂ ਤੋਂ ਨਹੀਂ ਡਰਦੀ, ਨਾ ਕਿਸੇ ਤੀਰ ਤੋਪਾਂ ਤੋਂ ਡਰਦੀ ਹੈ, ਕੌਮ ਆਪਣੇ ਗੱਦਾਰਾਂ ਤੋਂ ਡਰਦੀ ਹੈ। ਜਦੋਂ ਮੁੱਦਕੀ ਦੀ ਜੰਗ ਹੁੰਦੀ ਹੈ ਗੁਰਮੁਖੋ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਦੋ ਕਮਾਂਡਰ ਉਸ ਸਮੇਂ ਇਸ ਜੰਗ ਦੇ ਮੈਦਾਨ ਦੇ ਵਿੱਚ ਅਗਵਾਈ ਕਰ ਰਹੇ ਸਨ। ਇੱਕ ਸੀ ਗੁਲਾਬ ਸਿੰਘ ਡੋਗਰਾ ਤੇ ਦੂਜਾ ਤੇਜਾ ਸਿੰਘ ਡੋਗਰਾ। ਇਹ ਦੋਨੋਂ ਗੁਰਮੁਖੋ ਆਸਤੀਨ ਦੇ ਸੱਪ ਨਿਕਲੇ ਅਤੇ ਇਹਨਾਂ ਨੇ ਅੰਗਰੇਜ਼ਾਂ ਦੇ ਨਾਲ ਮਿਲ ਕਰਕੇ ਇਹ ਸੰਧੀ ਕਰ ਲਈ ਕਿ ਇਸ ਜੰਗ ਦੇ ਮੈਦਾਨ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੂੰ ਹਰਾਉਣਾ ਕਿਵੇਂ ਹੈ। ਭਾਵ ਜਦੋਂ ਮੁੱਦਕੀ ਦੀ ਜੰਗ ਲੱਗਦੀ ਹੈ ਗੁਰਮੁਖੋ, ਇਹ ਦੋਨੋਂ ਗੱਦਾਰ ਮੈਦਾਨੇ ਜੰਗ ਵਿੱਚੋਂ ਭੱਜ ਖੜੋਂਦੇ ਹਨ। ਜਦੋਂ ਇਹ ਮੈਦਾਨ ਛੱਡ ਕੇ ਭੱਜ ਜਾਂਦੇ ਹਨ, ਬਦਕਿਸਮਤੀ ਦੇ ਨਾਲ ਉਹ ਮੁੱਦਕੀ ਦੀ ਜੰਗ ਪੰਥ ਹਾਰ ਜਾਂਦਾ ਹੈ, ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਹਾਰ ਜਾਂਦੀਆਂ ਹਨ। ਉੱਥੋਂ ਸ਼੍ਰੀਮਾਨ ਜਥੇਦਾਰ baba hanuman singh ji ਨਿਕਲ ਕਰਕੇ ਪਟਿਆਲੇ ਰਿਆਸਤ ਵੱਲ ਆ ਜਾਂਦੇ ਹਨ, ਜਿੱਥੇ ਅੱਜ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸੁਸ਼ੋਭਿਤ ਹੈ। ਉੱਥੇ ਵੀ ਸੰਗਤਾਂ ਅੱਜ ਨਤਮਸਤਕ ਹੋ ਕਰਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਪ੍ਰਣਾਮ ਕਰਦੀਆਂ ਹਨ। ਉਸ ਸਮੇਂ ਦੁੱਖ ਨਿਵਾਰਨ ਸਾਹਿਬ ਪਟਿਆਲਾ ਦਾ ਜੋ ਸਥਾਨ ਹੈ, ਇਸ ਅਸਥਾਨ ਨੂੰ ਗੁਰਮੁਖੋ ਨਿਹੰਗਾਂ ਦਾ ਟੋਭਾ ਆਖਿਆ ਜਾਂਦਾ ਸੀ। ਜੰਗ ਦੇ ਮੈਦਾਨ ਵਿੱਚੋਂ ਥੱਕੇ ਹਾਰੇ ਨਿਹੰਗ ਸਿੰਘ ਫੌਜਾਂ ਅਤੇ ਬਾਬਾ ਜਥੇਦਾਰ ਹਨੂਮਾਨ ਸਿੰਘ ਜੀ ਇਸ ਸਥਾਨ ਤੇ ਕੁਝ ਘੜੀਆਂ, ਕੁਝ ਪਲ ਵਿਸ਼ਰਾਮ ਕਰਨ ਵਾਸਤੇ ਠਹਿਰਦੇ ਹਨ। ਜਦੋਂ ਫੌਜਾਂ ਆਰਾਮ ਕਰ ਰਹੀਆਂ ਹੁੰਦੀਆਂ ਹਨ ਤੇ ਪਟਿਆਲੇ ਰਿਆਸਤ ਦਾ ਰਾਜਾ, ਰਾਜਾ ਕਰਮ ਸਿੰਘ, ਉਹ ਵੀ ਪੰਥ ਦੇ ਨਾਲ ਗੱਦਾਰੀ ਕਰਦਾ ਹੈ, ਅਕਾਲੀ ਫੌਜਾਂ ਦੇ ਨਾਲ ਗੱਦਾਰੀ ਕਰਦਾ ਹੈ ਤੇ ਅੰਗਰੇਜ਼ਾਂ ਨੂੰ ਜਾ ਕੇ ਸੂਹ ਦੇ ਦਿੰਦਾ ਹੈ। ਨਿਹੰਗਾਂ ਦੇ ਟੋਭੇ ਉੱਤੇ ਜਥੇਦਾਰ baba hanuman singh ji ਅਤੇ ਉਹਨਾਂ ਦੇ ਨਾਲ 2000 ਨਿਹੰਗ ਸਿੰਘ ਆਰਾਮ ਕਰ ਰਹੇ ਹਨ। ਉਹ ਆਖਦਾ ਹੈ, ਜੇ ਆਪ ਇਸ ਸਮੇਂ ਉਹਨਾਂ ਤੇ ਹਮਲਾ ਕਰ ਸਕਦੇ ਹੋ ਤਾਂ ਕਰ ਦਿਓ। ਨਿਹੰਗ ਸਿੰਘ ਜਥੇਬੰਦੀਆਂ ਆਰਾਮ ਕਰ ਰਹੀਆਂ ਸਨ, ਕੁਝ ਸਿੰਘ ਪ੍ਰਸ਼ਾਦੇ ਬਣਾ ਰਹੇ ਸਨ ਤੇ ਜਥੇਦਾਰ baba hanuman singh ਵੀ ਉੱਥੇ ਵਿਸ਼ਰਾਮ ਕਰ ਰਹੇ ਸਨ। ਅੰਗਰੇਜ਼ਾਂ ਦੇ ਨਾਲ ਰਲ ਕੇ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਦਾ ਹੈ ਰਾਜਾ ਕਰਮ ਸਿੰਘ ਅਤੇ ਅੰਗਰੇਜ਼ ਮਿੱਥ ਕਰਕੇ, ਤੋਪਾਂ ਬੀੜ ਕਰਕੇ ਨਿਹੰਗਾਂ ਦੇ ਟੋਭੇ ਦੇ ਉੱਤੇ ਹਮਲਾ ਕਰ ਦਿੰਦੇ ਹਨ। ਇਸ ਜੰਗ ਦੇ ਵਿੱਚ ਜਥੇਦਾਰ baba hanuman singh ji ਦੇ ਨਾਲ ਜੋ 2000 ਸਿੰਘ ਸਨ, ਉਹਨਾਂ ਵਿੱਚੋਂ 1500 ਸਿੰਘ ਸ਼ਹੀਦੀ ਜਾਮ ਪੀ ਜਾਂਦੇ ਹਨ। ਬਹੁਤ ਘਮਸਾਣ ਦਾ ਜੰਗ ਹੁੰਦਾ ਹੈ ਨਿਹੰਗਾਂ ਦੇ ਟੋਭੇ ਦੇ ਉੱਤੇ। ਇੱਥੇ ਜਥੇਦਾਰ baba hanuman singh ji ਕੁਝ ਜ਼ਖਮੀ ਹੋ ਜਾਂਦੇ ਹਨ। ਅਜੇ ਕੁਝ ਤੋਪਾਂ ਨੂੰ ਬਰਬਾਦ ਕਰਨ ਤੋਂ ਬਾਅਦ ਕੁਝ ਤੋਪਚੀਆਂ ਦੇ ਧੜ ਸਿਰ ਤੋਂ ਜੁਦਾ ਕਰ ਦਿੰਦੇ ਹਨ। ਇੱਥੋਂ ਨਿਕਲ ਕਰਕੇ ਜਥੇਦਾਰ baba hanuman singh ji ਘੜਾਮ ਦੀ ਧਰਤੀ ਤੇ ਪਹੁੰਚਦੇ ਹਨ। ਅੰਗਰੇਜ਼ ਫੌਜਾਂ ਪਿੱਛਾ ਕਰ ਰਹੀਆਂ ਸਨ ਅਤੇ ਘੜਾਮ ਦੇ ਵਿੱਚ ਆ ਕੇ ਵੀ ਬਹੁਤ ਭਾਰੀ ਜੰਗ ਛਿੜਦੀ ਹੈ। ਇਸ ਜੰਗ ਦੇ ਵਿੱਚ ਜਥੇਦਾਰ baba hanuman singh ji ਅਤੇ 500 ਸਿੰਘ ਜੂਝਦੇ ਹਨ।
ਇੱਕ ਗੋਲਾ ਆ ਕਰਕੇ ਜਥੇਦਾਰ baba hanuman singh ji ਦੇ ਲੱਗਦਾ ਹੈ ਤੇ ਉਹ ਜ਼ਖਮੀ ਹੋ ਜਾਂਦੇ ਹਨ। ਜਦੋਂ ਇਹ ਘੜਾਮ ਦੀ ਜੰਗ ਹੋਈ ਗੁਰਮੁਖੋ, ਉਸ ਸਮੇਂ ਜਥੇਦਾਰ baba hanuman singh ji ਦੀ ਆਯੂ 90 ਸਾਲ ਸੀ। 90 ਸਾਲ ਦੀ ਉਮਰ ਦੇ ਵਿੱਚ ਵੀ ਉਹ ਜੰਗੀ ਜੌਹਰ ਵਿਖਾਏ ਕਿ 25-25 ਸਾਲ ਦੇ ਜਰਨੈਲ ਜਥੇਦਾਰ baba hanuman singh ji ਦੇ ਸਾਹਮਣੇ ਹਥਿਆਰ ਸੁੱਟ ਕੇ ਭੱਜ ਗਏ। ਬਹੁਤ ਘਮਸਾਣ ਦਾ ਜੰਗ ਹੋਇਆ ਤੇ ਜਥੇਦਾਰ baba hanuman singh ji ਵੀ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ। ਇੱਥੋਂ ਨਿਕਲ ਕਰਕੇ ਘੜਾਮ ਤੋਂ ਜਥੇਦਾਰ baba hanuman singh ji Banur ਹੁੰਦੇ ਹੋਇਆਂ, ਰਾਜਪੁਰੇ ਹੁੰਦੇ ਹੋਇਆਂ sohana sahab ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚਦੇ ਹਨ, ਜਿੱਥੇ ਅੱਜ ਪਾਵਨ ਪਵਿੱਤਰ ਸਥਾਨ ਸਿੰਘ ਸ਼ਹੀਦਾਂ sohana sahab ਸੁਸ਼ੋਭਿਤ ਹੈ। ਇਸ ਅਸਥਾਨ ਤੇ ਪਹੁੰਚ ਕਰਕੇ 500 ਸਿੰਘ ਅਤੇ ਜਥੇਦਾਰ baba hanuman singh ji ਸ਼ਹੀਦੀ ਜਾਮ ਪੀ ਜਾਂਦੇ ਹਨ। ਉਹਨਾਂ ਮਹਾਨ ਯੋਧਿਆਂ ਦੀ ਇੱਥੇ ਆ ਕੇ ਸ਼ਹਾਦਤ ਹੁੰਦੀ ਹੈ। sohana sahab ਦੀ ਪਾਵਨ ਪਵਿੱਤਰ ਧਰਤੀ ਦਾ ਕਣ ਕਣ ਉਹਨਾਂ ਮਹਾਨ ਯੋਧਿਆਂ ਦੇ ਖੂਨ ਦੇ ਨਾਲ ਰੰਗਿਆ ਹੋਇਆ ਹੈ, ਜਿੱਥੇ ਆ ਕਰਕੇ ਸੰਗਤਾਂ ਨਤਮਸਤਕ ਹੁੰਦੀਆਂ ਹਨ, ਸਤਿਗੁਰਾਂ ਦੇ ਦਰਸ਼ਨ ਕਰਦੀਆਂ ਹਨ, ਉੱਥੇ ਹੀ ਇਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਵੀ ਸੀਸ ਝੁਕਾਉਂਦੀਆਂ ਹਨ। ਹਰੇਕ ਐਤਵਾਰ ਦੇ ਦਿਨ ਇੱਥੇ ਚੌਪਹਿਰਾ ਸਾਹਿਬ ਦਾ ਦੀਵਾਨ ਸਜਦਾ ਹੈ ਅਤੇ ਸੰਗਤਾਂ ਦੂਰ ਦਰਾਡੇ ਤੋਂ ਚੱਲ ਕਰਕੇ ਉਹਨਾਂ ਮਹਾਨ ਸ਼ਹੀਦਾਂ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਚੌਪਹਿਰਾ ਸਾਹਿਬ ਕੱਟਦੀਆਂ ਹਨ। ਚੌਪਹਿਰਾ ਸਾਹਿਬ ਦੇ ਨਾਲ ਰਿਲੇਟਡ ਇੱਕ ਵੀਡੀਓ ਗੁਰਮੁਖੋ ਆਪਾਂ ਇਸ ਚੈਨਲ ਦੇ ਉੱਤੇ ਪਾਈ ਹੋਈ ਹੈ। ਜੇ ਆਪ ਚਾਹੋ ਤਾਂ ਉਸ ਵੀਡੀਓ ਵਿੱਚੋਂ ਚੌਪਹਿਰਾ ਸਾਹਿਬ ਦੇ ਪ੍ਰਤੀ ਕੁਝ ਗਿਆਨ ਪ੍ਰਾਪਤ ਕਰ ਸਕਦੇ ਹੋ। ਸੋ ਗੁਰਮੁਖੋ, ਘੜਾਮ ਤੋਂ ਚੱਲ ਕੇ ਜਦੋਂ ਜਥੇਦਾਰ baba hanuman singh ji ਇੱਥੇ ਸ਼ਹੀਦੀ ਪਾਉਂਦੇ ਹਨ, ਇਸ ਪਾਵਨ ਪਵਿੱਤਰ ਸਥਾਨ ਦੀ ਕਾਰ ਸੇਵਾ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖਾਂ ਨੇ ਕਰਵਾਈ ਸੀ। ਅੱਜ ਇੱਥੇ ਬਹੁਤ ਹੀ ਸ਼ੋਭਨਿਕ ਗੁਰਦੁਆਰਾ ਸੁਸ਼ੋਭਿਤ ਹੈ। ਦੂਰ ਦਰਾਡੇ ਤੋਂ ਚੱਲ ਕੇ ਸੰਗਤਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਦੀਆਂ ਹਨ। ਗੁਰਮੁਖੋ, ਸਾਨੂੰ ਇਹ ਚੇਤੇ ਰੱਖਣਾ ਚਾਹੀਦਾ ਹੈ, ਉਹਨਾਂ ਜਪੀਆਂ ਤਪੀਆਂ ਮਹਾਨ ਸ਼ਹੀਦਾਂ ਦੀਆਂ ਜੇ ਅਸੀਂ ਖੁਸ਼ੀਆਂ ਚਾਹੁੰਦੇ ਹਾਂ ਉਹਨਾਂ ਦੇ ਦੱਸੇ ਹੋਏ ਪੂਰਨਿਆਂ ਦੇ ਉੱਤੇ ਚੱਲਣ ਦਾ ਯਤਨ ਕਰੀਏ ਤੇ ਚਿੱਤ ਵਿੱਚ ਹਮੇਸ਼ਾ ਇਹ ਯਾਦ ਰੱਖੀਏ, ਅਸੀਂ ਵਾਰਸ ਹਾਂ ਉਹਨਾਂ ਮਹਾਨ ਯੋਧਿਆਂ ਦੇ, ਜਥੇਦਾਰ baba hanuman singh ਵਰਗੇ ਯੋਧਿਆਂ ਦੇ, ਉਹਨਾਂ ਹਰੀ ਸਿੰਘ ਨਲਵੇ ਵਰਗੇ ਯੋਧਿਆਂ ਦੇ, ਜਿਨ੍ਹਾਂ ਨੇ ਅਫਗਾਨਾਂ ਨੂੰ ਸਲਵਾਰਾਂ ਪਵਾ ਦਿੱਤੀਆਂ ਸਨ। ਅੱਜ ਅਸੀਂ ਆਪਣੇ ਵਿਰਸੇ ਤੋਂ ਦੂਰ ਹੋ ਕਰਕੇ, ਆਪਣੇ ਵਿਰਸੇ ਨੂੰ ਭੁੱਲ ਕਰਕੇ ਠੋਕਰਾਂ ਖਾ ਰਹੇ ਹਾਂ। ਦਾਸ ਦਾ ਮੋਟਿਵ ਕੋਈ ਇਹ ਨਹੀਂ ਕਿ ਮੈਂ ਆਪਣਾ ਚੈਨਲ ਚਲਾਉਣਾ ਚਾਹੁੰਦਾ ਹਾਂ ਜਾਂ ਮੈਂ ਚੈਨਲ ਦਾ ਵਿਕਾਸ ਚਾਹੁੰਦਾ ਹਾਂ। ਗੁਰਮੁਖੋ, ਦਾਸ ਵੱਲੋਂ ਇਹ ਨਿਮਾਣੀ ਜਿਹੀ ਕੋਸ਼ਿਸ਼ ਹੈ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਆਪਣੇ ਮਾਣ ਮੱਤੇ ਇਤਿਹਾਸ ਦੇ ਨਾਲ ਜੋੜ ਸਕੀਏ, ਆਪਣੇ ਉਹਨਾਂ ਮਹਾਨ ਵਿਰਸਿਆਂ ਦੀਆਂ ਸਾਖੀਆਂ, ਉਹਨਾਂ ਮਹਾਨ ਵਿਰਸੇ ਨੂੰ ਸੰਜੋ ਕੇ ਰੱਖ ਸਕੀਏ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਆਪਣੇ ਮਾਣ ਮੱਤੇ ਇਤਿਹਾਸ ਬਾਰੇ ਦੱਸੀਏ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਬਾਣੀ ਅਤੇ ਬਾਣੇ ਦੇ ਧਾਰਨੀ ਬਣਾਈਏ। ਇਹ ਸਾਡਾ ਵੀ ਫਰਜ਼ ਬਣਦਾ ਹੈ, ਪਰਿਵਾਰਾਂ ਦੇ ਵਿੱਚ ਪਹਿਲਾਂ ਪ੍ਰਚਾਰ ਸ਼ੁਰੂ ਕਰੀਏ ਗੁਰਮੁਖੋ। ਬੱਚਿਆਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਪਹਿਲਾਂ ਮੂਲ ਮੰਤਰ, ਫਿਰ ਜਪਜੀ ਸਾਹਿਬ, ਪੰਜ ਬਾਣੀਆਂ, ਰਹਿਰਾਸ ਸਾਹਿਬ ਦੀ ਬਾਣੀ ਅਤੇ ਹੋਰ ਬਾਣੀਆਂ ਦੇ ਨਾਲ ਜੋੜੀਏ। ਬੱਚਿਆਂ ਨੂੰ ਬਾਣੀ ਕੰਠ ਕਰਾਉਣੀ ਚਾਹੀਦੀ ਹੈ। ਮਾਤਾਵਾਂ ਦਾ ਵੀ ਫਰਜ਼ ਬਣਦਾ ਹੈ, ਬੱਚਿਆਂ ਨੂੰ ਰਹਿਣੀ ਅਤੇ ਬਹਿਣੀ ਦੇ ਪੱਕੇ ਬਣਾਓ। ਪਰ ਮਾਤਾਵਾਂ ਨੂੰ ਵੀ ਬੇਨਤੀ ਹੈ ਕਿ ਭੱਜ ਕੇ ਬਿਊਟੀ ਪਾਰਲਰਾਂ ਤੇ ਨਾ ਭੱਜਿਆ ਕਰੋ ਭਾਈ। ਕੋਸ਼ਿਸ਼ ਕਰਿਆ ਕਰੋ ਰਹਿਣੀ ਅਤੇ ਬਹਿਣੀ ਦੇ ਪੱਕੇ ਹੋਣ ਦੀ। ਬੱਚਿਆਂ ਨੂੰ ਤਾਂ ਮਾਤਾਵਾਂ ਬਾਣੀ ਦੇ ਨਾਲ ਜੋੜ ਸਕਣਗੀਆਂ ਜੇ ਆਪ ਬਾਣੀ ਦੇ ਨਾਲ ਜੁੜੀਆਂ ਹੋਣਗੀਆਂ। ਜੇ ਸਾਡਾ ਆਪਣਾ ਹੀ ਜੀਵਨ ਗੁਰਮੁਖੋ ਡਾਮਾਡੋਲ ਹੈ, ਅਸੀਂ ਬੱਚਿਆਂ ਨੂੰ ਕਿਵੇਂ ਜੋੜਾਂਗੇ? ਸੋ ਗੁਰਮੁਖੋ, ਇਹ ਕੋਸ਼ਿਸ਼ ਕਰਿਆ ਕਰੋ, ਘਰ ਤੋਂ ਪ੍ਰਚਾਰ ਸ਼ੁਰੂ ਕਰੀਏ, ਬੱਚਿਆਂ ਨੂੰ ਬਾਣੀ ਦੇ ਨਾਲ ਜੋੜੀਏ, ਵੱਧ ਤੋਂ ਵੱਧ ਘਰ ਤੋਂ ਪ੍ਰਚਾਰ ਕਰੀਏ, ਫਿਰ ਬਾਹਰ ਪ੍ਰਚਾਰ ਕਰੀਏ। ਪੰਥ ਨੂੰ ਅੱਜ ਬਹੁਤ ਲੋੜ ਹੈ ਆਉਣ ਵਾਲੀ ਪੀੜ੍ਹੀ ਨੂੰ ਸੇਧ ਦੇਣ ਦੀ, ਤਾਂ ਕਿ ਆਉਣ ਵਾਲੀ ਪੀੜ੍ਹੀ ਆਪਣੇ ਪੰਥ ਦੇ ਪ੍ਰਤੀ ਜਾਣੂ ਹੋ ਸਕੇ। ਸੋ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਸੀ ਪਾਵਨ ਪਵਿੱਤਰ ਸਥਾਨ sohana sahab ਦਾ ਪਵਿੱਤਰ ਇਤਿਹਾਸ। ਗੁਰਮੁਖੋ, ਗੁਰਮਤਿ ਦੀਆਂ ਵਿਚਾਰਾਂ ਕਰਦਿਆਂ, ਕਥਾ ਕਰਦਿਆਂ ਅਨੰਤ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਹਨ, ਖਿਮਾ ਕਰ ਦੇਣਾ ਤੇ ਸਤਿਗੁਰਾਂ ਅੱਗੇ ਅਰਦਾਸ ਕਰਨੀ, ਅਸੀਸ ਬਖਸ਼ਣੀ ਆਪ ਸੰਗਤਾਂ ਨੇ ਕਿ ਇਸੇ ਤਰ੍ਹਾਂ ਪੰਥ ਦੀ ਸੇਵਾ ਕਰਦੇ ਰਹੀਏ। ਸਾਰੇ ਗੱਜ ਵੱਜ ਕੇ ਫਤਿਹ ਬੁਲਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।